ਹੰਦ ਦੂਜੇ ਤੱਕ ਆਈ ਗਈ ਕਿ ਕਿਤਾ ਛਲੇ ਨੂੰ ਬਿਨਾ ਦੇ ਚਿੱਤੇ ਦੇ ਜਿਹਨੂੰ ਸੋਚ ਕੇ ਅੱਜ ਵੀ ਜਿਹੜੇ ਆ ਜੋਸ਼ਤ ਪਰ ਇਹ ਗੌਰ ਕੀ ਕਰੀਏ ਇਹ ਤੁਹਾਨੂੰ ਲੱਗੇ ਬਾਰਾਂ ਦੇ ਨਾਲ ਉਹਨਾਂ ਖਾਤ ਤੇ 9 ਸਾਲ ਦੇ ਸਾਗਾ ਦੇ ਲਈ ਜਨਮਾਤ ਤੋਂ ਕਿਹੜੀ ਬਾਤ ਉਹ ਵੀ ਦੁਨੀਆ ਦੇ ਵਿੱਚ ਅੱਜ ਮਤਮਸਤ ਹੋ ਰਹੇ ਆ ਜਿੱਥੇ ਲੋਕ ਨਹੀਂ ਨੇ ਵੀ ਆਪਣੇ ਪ੍ਰਕਾਸ਼ ਬਾਕੀ ਸਭ ਆਤਮਾਕਸ਼ੇ ਜਿਹੜਾ ਪੁੱល ਰਹਾ ਜੋ ਸੇਵਾ ਦਾ ਮੌਕਾ ਸਮਾਜ ਦੇ ਵਿੱਚ ਮਿਲੇ ਉਹਨੂੰ ਆਂਦੇ ਹੀ ਨਾ ਨਿਭਾ ਸਕੀਏ ਕਿਸੇ ਤੋਨਾ ਸ਼ੁੱਧਾਂ ਦੇ ਪੈਰਾਂ ਦੀ ਸ਼ੁੱਧਾ ਕਿ ਚਿਰ ਨਹੀਂ ਪਰ ਜੇ ਕਿਤੇ ਥੋੜਾ ਬਹੁਤ ਸਮਾਜ ਦੀ ਸੇਵਾ ਦਾ ਮੌਕਾ ਮਿਲੇ ਉਹਨੂੰ ਨਿਭਾ ਸਕੀਏ ਪਰ ਜੀਵਨ ਬਗਤ ਕੋਈ ਨਹੀਂ ਸਾਡੇ ਲਈ ਕੋਈ ਹੁੰਦੀ ਹੋਗਾ ਸੋ ਜਿੰਦਗੀ ਦੀ ਸੰਗਤ ਜਿਹੜੀ ਹੈ 26 ਤੋਂ 28 ਦੀ ਇਹ ਸਭਾ ਹੁੰਦੀ ਬਹੁਤ ਦੁਨੀਆਂ ਆ ਕੇ ਹੁੰਦੀ ਹੈ ਪੂਰੇ ਪੰਜਾਬ ਤੋਂ ਤੇ ਪੂਰੀ ਦੁਨੀਆਂ ਦੇ ਵਿੱਚ ਲੰਗਰ ਲੱਗਣ ਲੱਗਦੇ ਨੇ ਜਿੱਥੇ-ਜਿੱਥੇ ਵੀ ਲੋਕ ਐਸਾ ਕੋਲ ਸੁਣ ਰਹੇ ਨੇ ਦੇਖ ਰਹੇ ਨੇ ਬਾਣੀ ਸਭਨ ਕਰ ਰਹੇ ਨੇ ਸਭੈ ਨੂੰ ਮੈਂ ਇਹ ਸ਼ਹਾਦਤ ਤੇ ਨਮਨ ਕਰਦਾ ਤੇ ਨਮਨ ਕਰੀਏ ਇਸ ਜੀ ਦੇ ਵਿੱਚ ਇਹ ਬਹੁਤ ਵੱਡੀ ਕੁਰਬਾਨੀ ਹੈ ਕਿ ਉਹਨਾਂ ਵਾਲੀਆਂ ਪੀੜ੍ਹੀਆਂ ਨੂੰ ਕੱਲੀ ਸਾਡੀਆਂ ਪੀੜ੍ਹੀਆਂ ਨੂੰ ਹੋਰ ਦੁਨੀਆ 'ਚ ਉਹਨਾਂ ਦੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗਣਾ ਚਾਹੀਦਾ 27 ਦਸੰਬਰ 2018 ਨੂੰ ਅੱਜ ਦੇ ਦਿਨ ਪਾਰਲੀਮੈਂਟ ਦੇ ਵਿੱਚ ਮੈਂ ਜਦੋਂ ਮੈਂ ਐਮਪੀ ਸੀ ਮੈਂ ਲਈ ਪਹਿਲੀ ਵਾਰ ਉਹ ਸਿਧਾਂਤ ਜਿੰਸ ਪਰਵਾਣ ਦਾ ਮੈਨੂੰ ਉਸ ਭਾਰ ਦਾ ਹੋਇਆ ਸੀ ਕਿ ਇਸ ਤੋਂ ਪਹਿਲਾਂ ਨਹੀਂ ਹੋਇਆ ਉਸ ਤੋਂ ਨਾਲ ਕੀ ਹੈ ਕਿ ساری ਦੁਨੀਆ ਦੇ ਵਿੱਚ ਇਹ ਗੱਲ ਚੱਲਦੀ ਹੈ ਕਿ ਸਾਡੇ ਕੋਲੇ ਪੰਜ 5 ਸਾਲ ਤੋਂ ਲੈ ਕੇ ਛੋਟੇ ਬੱਚੇ ਜਿਹਨਾਂ ਨੂੰ ਕੁਪਰ ਕਰਾ ਕੇ ਛੋਲੀਆਂ ਜਾਈ ਉਹਨਾਂ ਤੋਂ ਲੈ ਕੇ ਸਾਡੇ ਬੁڑے ਡੇਲੇ ਸ਼ਹੀਦ ਨੇ ਸਾਡੀ ਕੌਮ ਜੋ ਆਪਣੇ ਵਿਰਸੇ ਨੂੰ ਜਾਣ ਰੱਖੀਏ ਤਾਂ ਜਿਹੜੀ ਕੌਮਾਂ ਆਪਣੇ ਵਿਰਸੇ ਪਰਦੇ ਦੀ ਨੱਬਮਾ ਰੱਖ ਜਾਂਦੀ ਹੈ ਚਲੋ ਉਸੇ ਵਾਂਗ